The word Sikh means to learn. ਸਿੱਖ ਦਾ ਮਤਲਬ ਸਿੱਖਣਾ, to learn. ਹਰ ਬੱਚਾ ਇੱਕ ਸਿੱਖ ਜੰਮਦਾ ਆ। ਵਾਲ ਕੱਟਣੇ ਨਹੀਂ ਕਟਾਉਣੇ ਤੁਹਾਡੀ ਆਪਣੀ ਮਰਜ਼ੀ ਆ। ਸਾਰੇ ਮੁੰਡਿਆਂ ਨੇ ਦਾੜੀਆਂ ਕੱਟੀਆਂ, ਰੰਗ ਲਾਉਂਦੇ ਆ। ਇਹ ਦਰਅਸਲ ਇਹਨਾਂ ਨੂੰ ਸਿੱਖੀ ਧਰਮ ਬਾਰੇ ਪਤਾ ਹੀ ਕੱਖ ਨਹੀਂ, ਨਾ ਹੀ ਸੀਬੀਐਸ ਸਕੂਲਾਂ ਵਿੱਚ ਸਿਖਾਇਆ ਜਾਂਦਾ ਆ। ਇੱਕ ਕਨਸੈਪਟ ਹੈ ਇਸ ਵਕਤ ਊੜਾ ਅਤੇ ਜੂੜਾ ਬਾਰੇ ਕਿ ਊੜਾ ਸਿਖਾਉਣਾ ਨਹੀਂ ਤੇ ਜੂੜਾ ਕੱਟਣਾ। ਇਹ ਗਵਰਨਮੈਂਟ ਪੋਲੀਟੀਕਲ ਡਿਸਆਰਡਰ ਹੈ ਕੰਟਰੀ ਵਿੱਚ।
ਸਾਊਥ ਹਾਲ ਦੇ ਉੱਤੋਂ ਇੱਥੇ ਸਪੈਸ਼ਲੀ ਬਾਬਾ ਜੀ ਦੇ ਦਰਸ਼ਨ ਕਰਨ ਆਏ ਆ। ਅੱਜ ਇੱਥੇ ਪਹਿਲੀ ਵਾਰੀ ਚੁਪਹਿਰਾ ਸਾਹਿਬ ਦੇਖਿਆ ਤੇ ਮਨ ਬਹੁਤ ਖੁਸ਼ ਹੋਇਆ।
ਇਹ ਇੱਕ ਗੋਰਿਆਂ ਦਾ ਬੱਚਾ ਆ।
Okay, okay.
ਹਾਂਜੀ।
Your name?
J V Singh.
Javi Singh. So you adopt Sikhi?
Huh? Yes.
You adopt Sikhi?
No doubt.
Have you adopted the Sikh faith?
Adopted it. Yes.
Yes, the accent's different.
You adopt.
Yes.
Great Punjab T V. ਖੋਲੋ, ਖੋਲੋ।
Khalsa Waheguru ji ਕੀ ਫਤਿਹ ਜੀ।
ਕਿੱਥੋਂ ਆਏ ਜੀ ਮੈਮ?
ਅਸੀਂ ਲੰਡਨ, ਯੂਨਾਈਟਿਡ ਕਿੰਗਡਮ ਤੋਂ ਆਏ, ਯੂਕੇ ਤੋਂ।
ਅੱਛਾ, ਯੂਕੇ ਤੋਂ। ਕੀ ਕਿਵੇਂ ਆਏ ਜੀ ਇੱਥੇ?
ਹਾਂਜੀ, ਜਹਾਜ਼ ਵਿੱਚ, on a plane, on a, on, on, on an aeroplane.
ਹਾਂਜੀ, Aeroplane.
Yes.
How you came to know about this place?
ਦੇਖੋ, ਅਸੀਂ ਬੈਪਟਾਈਜ਼ ਸਿੱਖ ਹਾਂ, ਅੰਮ੍ਰਿਤਧਾਰੀ ਹਾਂ, ਠੀਕ ਹੈ, ਅਤੇ ਯੂਕੇ ਬਰਮਿੰਘਮ ਦੇ ਵਿੱਚ ਵੀ ਚੁਪਹਿਰਾ ਸਾਹਿਬ ਦਾ ਪਾਠ ਹੁੰਦਾ ਆ।
ਹੂੰ
So it's the first time that ਅਸੀਂ ਇੱਥੇ ਅਸਲੀ ਬਾਬਾ ਦੀਪ ਸਿੰਘ ਦੇ ਸ਼ਹੀਦ ਦੇ ਅਸਥਾਨ ਤੇ ਆਏ ਹਾਂ।
ਹੂੰ ਕਿੰਨੀ ਖੁਸ਼ੀ ਹੋ ਰਹੀ ਮਨ ਦੇ ਵਿੱਚ?
ਹਾਂਜੀ, ਬਹੁਤ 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 feel very honoured.
ਹੂੰ Birmingham ਤੇ ਇੱਥੇ ਕਿੰਨਾ ਫਰਕ ਹੈ?
Thank you. ਬਹੁਤ ਫਰਕ ਆ। ਇਹ ਆਥੈਂਟਿਕ ਆ ਤੇ ਉਹ ਇੱਕ ਅਥੈਂਟੀਕੇਸ਼ਨ ਦਾ ਇੱਕ ਕਾਪੀ ਆ।
ਹੂੰ ਹੂੰ ਤਾਂ ਉੱਥੇ ਕਿਵੇਂ ਚੁਪਹਿਰਾ ਸਾਹਿਬ ਕਰਦੇ ਹੋ ਤੁਸੀਂ?
ਹਾਂਜੀ, ਉਹ ਵੀ ਇਦਾਂ ਹੀ ਕਰਦੇ ਆ।
ਹੂੰ
ਸੰਗਤ ਇਹਦੇ ਨਾਲ ਥੋੜੀ ਘੱਟ ਹੁੰਦੀ ਆ, ਮੌਸਮ ਦਾ ਵੀ ਫਰਕ ਹੁੰਦਾ ਆ ਅਤੇ ਉਸ ਇਹ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਦਾ ਅਸਲੀ ਸਥਾਨ ਆ।
ਹੂੰ ਹੂੰ ਤਾਂ ਕਿਵੇਂ ਮਨ ਚ ਆਇਆ ਕਿ ਇੱਥੇ ਆ ਕੇ ਚੁਪਹਿਰਾ ਕੱਟਣਾ ਚਾਹੀਦਾ?
ਅਸੀਂ ਵੈਸੇ ਹੀ ਆਏ ਸੀ, ਇੱਕ ਮਹੀਨਾ ਹੌਲੀਡੇਜ਼ ਵੇਕੇਸ਼ਨ ਤੇ ਆਏ ਸੀ ਅਤੇ ਗੁਰੂ ਸਾਹਿਬ ਨੇ ਆਪ ਹੀ ਅੱਜ ਲੈ ਆਂਦਾ।
ਹੂੰ ਹਾਂਜੀ।
ਹਾਂਜੀ,
ਕਿੰਨਾ ਇਹੋ ਜਿਹਾ ਨਜ਼ਾਰਾ ਦੇਖਿਆ ਮੈਮ ਤੁਸੀਂ? ਤੇ ਚਲੋ England ਘੁੰਮੇ ਹੋ, ਕੋਈ ਨਜ਼ਾਰਾ ਵੇਖਿਆ ਇਹੋ ਜਿਹਾ?
ਦੇਖੋ, ਸੰਗਤ ਉੱਥੇ ਵੀ ਬਹੁਤ ਚੜ੍ਹਦੀ ਕਲਾ ਦੀ ਆ ਉਹ।
ਪਰ ਇੱਥੇ ਕੁਝ ਵੱਖਰੇ ਲੈਵਲ ਦਾ।
ਹੂੰ ਪਰ ਇੱਥੇ ਜੋ ਜਿਵੇਂ ਸੰਗਤ ਹੈ ਵੇਖਣ ਨੂੰ ਮਿਲਦੀ ਕਿਤੇ?
ਹਾਂਜੀ ਹਾਂਜੀ ਹਾਂਜੀ
ਇਹੋ ਜਿਹੀ ਸੰਗਤ ਦੇਖਣ ਨੂੰ ਮਿਲਦੀ ਕਿਤੇ?
ਮ- ਮਿਲਦੀ ਆ। America, Canada, U K N R I ਸਿੱਖ ਹੈਗੇ ਆ ਜਿਹੜਾ ਉਪਦੇਸ਼ ਕਰਦੇ ਆ, ਕੋਸ਼ਿਸ਼ ਕਰਦੇ ਆ, but obviously this is the native land of the ancestors.
ਹੂੰ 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 ਕੀ ਕਹੋਗੇ ਸ਼ਹੀਦਾਂ ਸਾਹਿਬ ਬਾਰੇ?
ਹਾਂਜੀ, ਦੇਖੋ, ਇਹਦੇ ਬਾਰੇ ਤੁਸੀਂ ਬਿਆਨ ਨਹੀਂ ਕਰ ਸਕਦੇ, ਜਿੰਨਾ ਹੀ ਘੱਟ ਕਰ ਸਕਦੇ ਉਨਾ ਹੀ। ਸੋ ਇੱਥੇ ਆਓ ਅਤੇ ਆਪਣਾ ਹਾਜ਼ਰੀ ਭਰੋ ਤੇ ਸੇਵਾ ਕਰੋ, ਸਿਮਰਨ ਕਰੋ।
ਤੁਸੀਂ England ਤੋਂ ਆਓਗੇ, ਲੋਕੀ ਸ਼ਹਿਰੋਂ ਨਹੀਂ ਆਉਂਦੇ।
ਇਹ ਉਹਨਾਂ ਦੀ ਆਪਣੀ ਬਦਕਿਸਮਤੀ ਆ ਫੇਰ।
ਹੂੰ ਤੁਸੀਂ how you feel pride?
ਹਾਂਜੀ। I feel very honored to, to come here and to be part of the Sangat and to feel the energy here.
ਹੂੰ Who encourage you?
Really, it was just a family trip away for a month.
Okay.
ਤੇ ਅਸੀਂ ਆਏ ਕੋਈ ਹੋਰ ਦੋ ਤਿੰਨ ਪ੍ਰੋਗਰਾਮ ਤੇ ਸੀ, ਤਾਂ ਉੱਥੋਂ ਸਾਨੂੰ ਮੌਕਾ ਅੱਜ ਅਚਾਨਕਲੀ ਆਇਆ, ਇੱਥੇ ਆਉਣ ਦਾ ਮਿਲ ਗਿਆ।
ਕਿੰਨਾ ਕੁ ਮਨ ਨੂੰ ਸੰਤੁਸ਼ਟੀ ਹੋਈ ਹੈ ਜੀ?
ਬਹੁਤ ਜ਼ਿਆਦਾ, ਬਹੁਤ ਇਹ ਕਿ ਭਾਗਾਂ ਵਾਲੇ ਆ ਜਿਹੜੇ ਆਏ ਆ।
ਹੂੰ
ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਲੋਕ ਜਿਹੜੇ ਇੱਥੇ ਲੋਕਲ ਰਹਿੰਦੇ, ਉਹਨਾਂ ਨੂੰ ਉਹਨਾਂ ਦੇ ਕਰਮ ਹੈ ਨਹੀਂ ਇੱਥੇ ਆਉਣ ਨੂੰ, ਤਾਂ ਅਸੀਂ ਸੱਤ ਸਮੁੰਦਰ ਦੂਰ ਆ ਕੇ ਮਹਾਰਾਜ ਨੇ ਸਾਨੂੰ ਲੈ ਕੇ ਆਂਦਾ।
ਤਾਂ ਇੱਥੇ ਸਪੈਸ਼ਲੀ ਅਸੀਂ ਇੱਥੇ ਹੀ ਚੁਪਹਿਰਾ ਕੱਟਣ ਹੀ ਆਉਣਾ?
ਹਾਂਜੀ।
ਤੁਸੀਂ ਚੁਪਹਿਰੇ 'ਚ ਸੇਵਾ ਕਰਨ ਆਣੀ ਧਾਰਿਆ ਸੀ?
ਦੇਖੋ, ਸੇਵਾ ਤਾਂ ਮਹਾਰਾਜ ਆਪ ਕਰਾਉਣ ਵਾਲਾ ਆ ਤੇ ਅੰਮ੍ਰਿਤਸਰ ਆਉਣ ਦਾ ਪ੍ਰੋਗਰਾਮ ਸੀ ਜਲੰਧਰ ਤੋਂ, ਜਲੰਧਰ ਤੋਂ ਆਏ ਆ ਤੇ ਉੱਥੇ ਫਿਰ ਮਹਾਰਾਜ ਨੇ ਇੱਥੇ ਸਾਨੂੰ ਵਿਧੀ ਬਣ ਗਈ ਤੇ ਇੱਧਰ ਆ ਗਏ।
ਹੂੰ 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 ਕੌਣ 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 ਆਇਆ?
ਹਾਂਜੀ ਹਾਂਜੀ, ਅ, ਮੇਰੇ ਬੇਟੇ ਆਏ ਆ, ਹੋਰ ਫੈਮਿਲੀ ਵੀ ਆਈ ਹੈ। Would you like to say anything in English? He only speaks English.
Okay. How you came to know about this Chupehra Sahib?
Uh, my parents, they told me about it, um, and I also heard about it.
So how you feel to be here?
I feel very honored and I feel very blessed.
You are from uh, Birmingham?
No, he's from London.
Uh, no, south of London.
We're from London.
Okay, okay. You are from London.
Huh.
So you heard about Chupehra Sahib?
Huh. I heard about it.
What?
Say again?
Chupehra Sahib, the part that's going on now at the moment. ਇਹ ਇਹ ਗੋਰਿਆਂ ਦਾ ਬੱਚਾ ਆ।
Okay, okay.
ਹਾਂਜੀ।
Your name?
Javi Singh.
Javi Singh. So you adopt Sikhi?
Huh? Yes.
You adopt Sikhi.
No doubt.
Have you adopted the Sikh faith?
Adopted it. Huh, yes.
Yes, the accent's different.
You adopt.
Yes.
How you feel to be a Sikh?
I feel very blessed that I am in the Sikh faith. I'm very honored.
Hmm.
And I love Sikhi.
Sikhi. So how you came to know about Sikhi?
My parents, I was born a Sikh and always, always been a Sikh. I've, I've been an Amritdhari since ten or eleven.
Okay. So now you become a Sikh.
I've been always a Sikh.
The word Sikh means to learn.
Now you are. Hmm.
ਸਿੱਖ ਦਾ ਮਤਲਬ ਸਿੱਖਣਾ, to learn.
Hmm. Hmm.
ਹਰ ਬੱਚਾ ਇੱਕ ਸਿੱਖ ਜੰਮਦਾ ਆ।
ਹੂੰ
ਵਾਲ ਕੱਟਣੇ ਨਹੀਂ ਕਟਾਉਣੇ ਤੁਹਾਡੀ ਆਪਣੀ ਮਰਜ਼ੀ ਆ।
ਹੂੰ ਤੇ ਮੈਮ, ਇਹ ਅੰਮ੍ਰਿਤਧਾਰੀ ਫਿਰ ਕਿਵੇਂ ਬਣੇ?
ਵੀ ਇਹਨਾਂ ਦੀ ਮਾਤਾ ਗੋਰੀ ਸੀ, ਸ਼ੀ ਵਾਸ ਬ੍ਰਿਟਿਸ਼, ਤੇ ਇਹਨਾਂ ਦੇ ਪਿ- ਪਿਤਾ ਜੀ ਪੰਜਾਬੀ ਆ।
ਹੂੰ ਅੱਛਾ, ਓਕੇ ਓਕੇ।
ਹਾਂਜੀ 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 ਹਾਂਜੀ।
ਤਾਂ ਫਿਰ ਇਹਨੇ ਪ੍ਰੈਫਰ ਕੀਤਾ ਸਿੱਖ ਬਣਨਾ? ਤਾਂ ਪਹਿਲੇ ਸਿੱਖ ਨਹੀਂ ਸੀ ਇਹ?
ਸਿੱਖ ਦਾ ਮਤਲਬ ਸਿੱਖਣਾ ਹੀ, ਉਪਦੇਸ਼ ਆ, ਇੱਕ ਕਨਸੈਪਟ ਆ।
ਹੂੰ
Everybody is born a Sikh.
Your father is a Sikh?
Yes. Yes, I've always a Sikh.
No. So, uh, are you good in uh, Sikhi because uh, you are a Christian family?
My dad, all I knew, I was taught was Sikhi.
Hmm.
I was born in a Sikh family.
Okay. And your mother?
She was a uh, Christian.
Okay. Now you are become a Sikh.
Yes. I've been a Sikh because my dad taught me Sikhi.
Hmm.
Uh, and I've always learned about Sikhi.
Okay.
ਤੋ ਇਹਨਾਂ ਨੂੰ ਕੀ ਦੱਸਿਆ ਤੁਸੀਂ ਸ਼ਹੀਦਾਂ ਸਾਹਿਬ ਬਾਰੇ?
ਦੇਖੋ, ਇਹ ਹੁਣ ਪਹਿਲੀ ਵਾਰੀ ਇਹ ਪੰਜਾਬ ਆਏ ਆ ਤੇਰਾਂ ਚੌਦਾਂ ਸਾਲ ਬਾਅਦ ਬੱਚੇ।
ਹੂੰ
ਇਹਨਾਂ ਨੂੰ ਵਿਲੇਜ ਲਾਈਫ ਦਿਖਾ ਰਹੇ ਆ ਵੀ ਪੰਜਾਬ ਦਾ ਕਲਚਰ ਕੀ ਆ। ਬਟ ਇੱਥੇ ਪੰਜਾਬ ਦੇ ਵਿੱਚ ਬਹੁਤ ਡਿਵੈਲਪਮੈਂਟ ਕਰਨ ਦੀ ਜ਼ਰੂਰਤ ਹੈ ਕਿ ਐਨ ਆਰ ਆਈ ਬੱਚੇ ਇੱਥੇ ਆ ਕੇ ਥੋੜੀ ਕੰਫਰਟੇਬਲ ਫੀਲ ਕਰਨ।
ਗੁਰੂ ਘਰ ਨਾਲ ਜੋੜ ਰਹੇ ਹੋ ਇਹਨਾਂ ਨੂੰ?
ਹਾਂਜੀ, ਇਹ ਤਾਂ ਰੋਜ਼ ਲੰਡਨ ਵੀ ਗੁਰੂ ਘਰ ਰੋਜ਼ ਜਾਂਦੇ ਆ।
ਹੂੰ, ਪਰ ਇੱਥੇ ਪਰੰਪਰਾ ਕੁਝ ਅਲੱਗ ਤਰ੍ਹਾਂ ਦੀ ਹੈ, ਉਹਦਾ ਬਾਰੇ ਕੀ ਦੱਸਿਆ ਇਹਨਾਂ ਨੂੰ?
ਹਾਂਜੀ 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 ਇਹਨਾਂ ਨੂੰ ਇਦਾਂ ਆ ਵੀ ਕੀ ਉੱਥੇ ਥੋੜਾ ਸਿਸਟਮ ਸਕੇਜੂਲ ਨਾਲ ਸਾਰਾ ਕੁਝ ਚੱਲਦਾ ਆ, ਇੱਥੇ ਥੋੜਾ ਦੇਸੀ ਲੈਵਲ ਤੇ ਸਾਰਾ ਕੁਝ ਚੱਲਦਾ ਆ।
ਹੂੰ But there is a language problem, you understand what I'm saying?
Well, uh, that's because they they weren't taught Punjabi when he was younger. But it doesn't matter.
ਹਾਂ
ਸਿੱਖੀ ਗੁਰੂ ਨਾਲ ਤੁਸੀਂ ਜਿਹੜੀ ਮਰਜ਼ੀ ਭਾਸ਼ਾ ਵਿੱਚ ਗੱਲ ਕਰ ਸਕਦੇ ਆ।
ਹੂੰ
ਗੁਰੂ ਗੋਬਿੰਦ ਸਿੰਘ ਮਹਾਰਾਜ ਬਵੰਜਾ ਭਾਸ਼ਾ ਤੋਂ ਉੱਤੇ ਬੋਲਦੇ ਸਨ।
ਹੂੰ
ਠੀਕ ਹੈ ਜੀ। ਗੁਰਮੁਖੀ ਬੋਲਣੀ, ਸਿੱਖਣੀ, ਪੜ੍ਹਨੀ ਬਹੁਤ ਜ਼ਰੂਰੀ ਆ, ਵੈਰੀ ਇੰਪੋਰਟੈਂਟ, ਹਨਾ।
ਹੂੰ How you see the atmosphere like that, that one guy is, uh, is Christian but he's become a Sikh?
ਇਦਾਂ ਦੇ ਸਾਡੇ ਹਜ਼ਾਰ ਆ ਯੂਕੇ, ਅਮਰੀਕਾ, ਕੈਨੇਡਾ, ਯੂਕੇ ਵਿੱਚ ਬਹੁਤ ਲੋਕ ਅਡਾਪਟ ਕਰ ਰਹੇ ਸਿੱਖੀ ਨੂੰ।
ਤੇ ਇੱਥੇ ਹਾਂ, ਸਿੱਖੀ ਨੂੰ ਅਡਾਪਟ ਕਰ ਰਹੇ ਆ, ਬਟ ਇੱਥੇ ਲੋਕ ਸਿੱਖੀ ਨੂੰ ਛੱਡ ਰਹੇ ਆ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਇਹ ਉਹਨਾਂ ਦੀ ਮਿਸਕਨਸੈਪਸ਼ਨ, ਬਦਕਿਸਮਤੀ ਆ।
ਹੂੰ
ਇੱਥੇ ਸਾਰੇ ਮੁੰਡਿਆਂ ਨੇ ਦਾੜੀਆਂ ਕੱਟੀਆਂ, ਰੰਗ ਲਾਉਂਦੇ ਆ। ਇਹ ਦਰਅਸਲ ਇਹਨਾਂ ਨੂੰ ਸਿੱਖੀ ਧਰਮ ਬਾਰੇ ਪਤਾ ਹੀ ਕੱਖ ਨਹੀਂ, ਨਾ ਹੀ ਸੀਬੀਐਸ ਸਕੂਲਾਂ ਵਿੱਚ ਸਿਖਾਇਆ ਜਾਂਦਾ ਆ।
ਹੂੰ
ਇੱਕ ਕਨਸੈਪਟ ਹੈ ਇਸ ਵਕਤ ਊੜਾ ਅਤੇ ਜੂੜਾ ਬਾਰੇ ਕਿ ਊੜਾ ਸਿਖਾਉਣਾ ਨਹੀਂ ਤੇ ਜੂੜਾ ਕੱਟਣਾ। ਇਹ ਗਵਰਨਮੈਂਟ ਪੋਲੀਟੀਕਲ ਡਿਸਆਰਡਰ ਹੈ ਕੰਟਰੀ ਵਿੱਚ।
You need a scholar like you to be in Punjab.
No, no, I'm not a scholar. Guru Granth Sahib Maharaj ਵਿੱਚ ਸਭ ਕੁਝ ਲਿਖਿਆ ਆ ਅਤੇ ਇੱਥੇ ਦੇ ਅਡਲਟਸ ਨੂੰ, ਬੱਚਿਆਂ ਨੂੰ, ਪਰਿਵਾਰਾਂ ਨੂੰ, ਪੀੜ੍ਹੀ ਨੂੰ ਆਪਣੇ ਧਰਮ ਨਾਲ ਜੁੜਨਾ ਬਹੁਤ ਜ਼ਰੂਰੀ ਆ।
ਹੂੰ
ਜੋ ਅਸੀਂ ਸਿੱਖਿਆ ਸੀ, ਗੁਰੂ ਸਾਹਿਬ ਤੋਂ ਸਿੱਖਿਆ ਆ।
ਤੁਸੀਂ ਕਰ ਰਹੇ ਹੋ ਆਪਣੇ ਬੱਚਿਆਂ ਨੂੰ?
ਅਸੀਂ ਤੀਜੀ ਪੀੜ੍ਹੀ ਬ੍ਰਿਟਿਸ਼ ਹਾਂ, third generation British, third third generation.
You are British passport, third generation British.
ਹਾਂ, ਸਾਡੇ ਉੱਨੀ ਸੌ ਸੱਠ ਵਿੱਚ ਬਜ਼ੁਰਗ ਬਾਹਰ ਗਏ ਆ।
ਹੂੰ ਤੇ ਤੁਸੀਂ ਸਿੱਖੀ ਚੋ ਤੇ ਹੁਣ ਵੀ ਸਿੱਖੀ ਚੋ?
ਹਾਂਜੀ, ਉਦੋਂ ਸ਼ੁਰੂ ਤੋਂ ਹੀ। ਹਾਂਜੀ, ਮੇਰੇ ਡੈਡੀ ਕਟਿੰਗ ਸੀ ਤੁਹਾਡੇ ਅੱਗੋਂ ਜਦੋਂ ਯੂਕੇ ਗਏ ਪੰਜ ਸਾਲ ਦੀ ਵਿੱਚ।
ਅੱਛਾ, Now you become a Amritdhari.
ਸਾਰੇ ਅੰਮ੍ਰਿਤਧਾਰੀ ਫੈਮਿਲੀ ਆ। Yes, of course, absolutely, absolutely.
You feel blessed to be here?
But see, ਸਿੱਖੀ ਦਾ ਕਨਸੈਪਟ ਹੈ ਕਿ ਜਿੱਥੇ ਵੀ ਸਿੱਖ ਆ, ਜ- ਸਿੱਖ ਦਾ ਇਹ ਮਤਲਬ ਨਹੀਂ ਕਿ ਪੰਜਾਬ ਵਿੱਚ ਹੀ ਸਿੱਖੀ ਹੋਣੀ ਚਾਹੀਦੀ ਆ।
ਹਾਂ, yeah.
ਸਿੱਖ ਦਾ ਮਤਲਬ ਕਿ ਇਨਸਾਫ, ਸੱਚ, ਨਾਮ ਜਪੋ, ਕਿਰਤ ਕਰੋ ਤੇ ਵੰਡ ਕੇ ਛਕੋ, ਸਰਬੱਤ ਦੇ ਭਲੇ ਦਾ ਪ੍ਰਚਾਰ ਕਰੋ।
Hmm. So now you're doing. Now you are on the teachings of Guru Granth Sahib,
ਹਾਂਜੀ, That is my teacher, my living guru, Guru Granth Sahib Maharaj.
living Guru. So this is you.
That's where I get my mentor. That's my mentor.
Yeah, your mentor. And you are like that.
Well, that's my mentor, so I'm following the path of my, my teacher, my guru. That's correct.
I'm really blessed to be here.
Thank you so much. Thank you.
Yeah, thank you, sir.
It's an honor to speak to you.
Thank you.
ਆ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਊਥ ਹਾਲ ਦੇ ਉੱਤੋਂ ਇੱਥੇ ਸਪੈਸ਼ਲੀ ਬਾਬਾ ਜੀ ਦੇ ਦਰਸ਼ਨ ਕਰਨ ਆਏ ਆ। ਅੱਜ ਇੱਥੇ ਪਹਿਲੀ ਵਾਰੀ ਚੁਪਹਿਰਾ ਸਾਹਿਬ ਦੇਖਿਆ ਤੇ ਮਨ ਬਹੁਤ ਖੁਸ਼ ਹੋਇਆ। ਅਸੀਂ ਲੱਖ ਲੱਖ ਧੰਨਵਾਦ ਕਰਦੇ ਗੁਰੂ ਸਾਹਿਬ ਜੀ ਦਾ, ਜਿਨ੍ਹਾਂ ਨੇ ਸਾਨੂੰ ਇੰਨੇ ਦਰਸ਼ਨ ਦੇ ਕੇ ਸੁਭਾਗਾ ਬਣਾਇਆ।
Chupehra, how you came to know about Chupehra Sahib?
ਅ, ਮੈਂ ਉੱਥੇ ਵੀ ਸੁਣਿਆ ਸੀਗਾ, ਸਾਡੇ ਉੱਥੇ ਸੌ ਸਾਲ ਦੇ ਵਿੱਚ ਵੀ ਦੋ ਗੁਰਦੁਆਰੇ ਦੇ ਵਿੱਚ ਇਸੇ ਤਰੀਕੇ ਨਾਲ ਚੁਪਹਿਰਾ ਸਾਹਿਬ ਹੁੰਦੇ ਆ ਤੇ ਉਸੇ ਦੇਖ ਕੇ ਅਸੀਂ ਕਿਹਾ ਸੀ ਜਦੋਂ ਅਸੀਂ ਜਾਵਾਂਗੇ ਇੱਕ ਵਾਰੀ ਜ਼ਰੂਰ ਇੱਥੇ ਵੀ ਸ਼ਹੀਦਾਂ ਸਾਹਿਬ ਜਾ ਕੇ ਆਵਾਂਗੇ।
Okay.
ਮਨ 'ਚ ਇੱਛਾ ਸੀ ਸਾਡੇ ਤੇ ਅੱਜ ਉਹ ਇੱਛਾ ਮਹਾਰਾਜ ਆਪ ਹੀ ਪੂਰੀ ਕਰ ਲਈ।
ਕਿੰਨੀ ਖੁਸ਼ੀ ਹੋ ਰਹੀ ਹੈ ਇੱਥੇ ਆ ਕੇ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਿਆਨ ਨਹੀਂ ਕਰ ਸਕਦੇ।
ਹੂੰ
ਆਹ ਸੰਗਤ ਦੇਖ ਕੇ ਮਨ ਬਹੁਤ ਖੁਸ਼ ਹੋਇਆ।
ਹੂੰ ਠੀਕ ਹੈ, thank you.
ਜਦ।